ਜਾ ਰਿਹਾ, ਪੰਜਾਬ ਨੂੰ ਮਿਲ ਨਹੀਂ ਰਿਹਾ ਹੈਗਾ। ਆਉਣ ਵਾਲੇ ਸਮੇਂ ਵਿੱਚ ਇਹ ਮੰਨਿਆ ਜਾ ਰਿਹਾ, ਮਾਹਿਰ ਕਹਿ ਰਹੇ ਕਿ ਪੰਦਰਾਂ ਸੋਲਾਂ ਸਾਲਾਂ ਬਾਅਦ ਪੰਜਾਬ ਇੱਕ ਜ਼ਹਿਰੀਲਾ ਬੰਜਰ ਬਾੜੀ ਦੇ ਪਾਣੀ ਦੇ ਨਾਲ। ਜੇ ਇਹ ਸੰਕਟ ਤੋਂ ਪੰਜਾਬ ਨੂੰ ਕੱਢਣਾ ਤਾਂ ਇਹਦੇ ਲਈ ਜ਼ਰੂਰੀ ਆ ਕਿ ਪੰਜਾਬ ਦੀ ਖੇਤੀ ਨੀਤੀ ਤੇ ਪੰਜਾਬ ਦੇ ਪਾਣੀਆਂ ਦੀ ਵੰਡ ਜਿਹੜੀ ਦੁਬਾਰਾ ਤੋਂ ਹੋਵੇ।
ਐਗਰੀਕਲਚਰ ਨੂੰ ਸਰਕਾਰੀ ਕਰੋ, ਸਰਕਾਰੀ ਕਰੋ, ਸਰਕਾਰੀ ਕਰੋ। ਸਰਕਾਰੀ ਕੋਰਸਾਂ ਨੂੰ ਪ੍ਰਾਈਵੇਟ ਕਰਨਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਟੂਡੈਂਟ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਨਾਮ ਹਰਵੀਰ ਆ ਜੀ, ਜ਼ਿਲ੍ਹਾ ਆਗੂ ਪੰਜਾਬ ਸਟੂਡੈਂਟਸ ਯੂਨੀਅਨ।
ਅੱਜ ਕਿਹੜੀ ਮੰਗਾਂ ਨੂੰ ਲੈ ਕੇ ਤੁਸੀਂ ਇੱਥੇ ਧਰਨਾ ਲਗਾਇਆ?
ਅਸੀਂ ਐਮ ਐਲ ਏ ਸਾਹਿਬ ਨੂੰ ਬਹੁਤ ਲੰਮੇ ਸਮੇਂ ਤੋਂ ਇਹ ਧਿਆਨ ਚ ਲਿਆ ਰਹੇ ਹਾਂ ਕਿ ਪੰਜਾਬ ਜਿਹੜਾ ਬਰਜਿੰਦਰਾ ਕਾਲਜ ਆ, ਉਹਦੇ ਵਿੱਚ ਜਿਹੜਾ ਖੇਤੀਬਾੜੀ ਦਾ ਕੋਰਸ ਆ, ਉਹਨੂੰ ਸਰਕਾਰ ਨੇ ਨੋਟਿਸ ਕੱਢਿਆ ਕਿ ਉਹਨੂੰ ਸੈਲਫ ਫਾਈਨਾਂਸ ਕੀਤਾ ਜਾਵੇ, ਸਰਕਾਰ ਉਸ ਕੋਰਸ ਨੂੰ ਚਲਾਉਣਾ ਨਹੀਂ ਚਾਹੁੰਦੀ ਹੈ। ਇਸ ਮਾਮਲੇ ਤੇ ਅਸੀਂ ਪਹਿਲਾਂ ਮੰਗ ਪੱਤਰ ਦੇ ਕੇ ਗਏ, ਪਰ ਉਹਦਾ ਕੋਈ ਜਿਹੜਾ ਮ- ਹੱਲ ਕੱਢਣ ਦੀ ਕੋਸ਼ਿਸ਼ ਨਹੀਂ ਕੀਤੀ ਐਮ ਐਲ ਏ ਸਾਹਿਬ ਨੇ। ਇਸ ਕਰਕੇ ਅੱਜ ਧਰਨਾ ਲਾ ਰਹੇ ਹਾਂ ਕਿ ਬੀਐਸਸੀ ਐਗਰੀਕਲਚਰ ਦਾ ਜਿਹੜਾ ਕੋਰਸ ਆ, ਉਹ ਇੰਨੇ ਲੰਮੇ ਸਮੇਂ ਤੋਂ ਇੱਥੇ ਚੱਲ ਰਿਹਾ ਸੀਗਾ, ਪਿਛਲੀ ਸਰਕਾਰ ਵੇਲੇ ਵੀ ਬੰਦ ਹੋਇਆ ਤੇ ਹੁਣ ਫਿਰ ਇਹ ਸਰਕਾਰ ਵੀ ਜਿਹੜੀ ਉਹਨੂੰ ਬੰਦ ਕਰਨ ਦੀ ਕੋਸ਼ਿਸ਼ ਕਰ ਰਹੀ ਆ ਵੀ ਐਗਰੀਕਲਚਰ ਨੂੰ ਸਰਕਾਰੀ ਤੌਰ ਤੇ ਚਲਾਇਆ ਜਾਵੇ ਤੇ ਜਿਹੜੀਆਂ ਮ- ਬਣਦੀ ਰਿਕੁਆਇਰਮੈਂਟ ਆ, ਲੈਬ ਆ ਜਾਂ ਉੱਥੇ ਟੀਚਰਾਂ ਦੀ ਕਮੀ ਆ, ਉਹਨੂੰ ਸਰਕਾਰ ਪੂਰੀਆਂ ਕਰੇ। ਜ਼ਮੀਨ ਦੀ ਕਮੀ, ਕੋਈ ਵੀ ਜਿਹੜੀ ਰਿਕੁਆਇਰਮੈਂਟ ਆ, ਉਹ ਪੰਜਾਬ ਸਰਕਾਰ ਜਿਹੜਾ ਉਹ ਪੂਰੀਆਂ ਕਰੇ।
ਅੱਜ ਦੇ ਧਰਨੇ ਤੋਂ ਪਹਿਲਾਂ ਤੁਸੀਂ ਕੋਈ ਅਹ, ਸਰਕਾਰ ਨੂੰ ਕੋਈ ਮੰਗ ਪੱਤਰ ਵਗੈਰਾ ਦਿੱਤਾ ਸੀ?
ਹਾਂਜੀ, ਅਸੀਂ ਕੁਝ ਦਿਨ ਪਹਿਲਾਂ ਮੰਗ ਪੱਤਰ ਦਿੱਤਾ ਸੀਗਾ, ਪਰ ਐਮਐਲਏ ਸਾਹਿਬ ਨੇ ਬਹੁਤ ਗੁੰਡਾਗਰਦੀ ਵਾਲਾ ਰਵੱਈਆ ਅਪਣਾਇਆ। ਉਹ ਸਿੱਧਾ ਸਿੱਧਾ ਜਿਹੜਾ ਅ, ਇਸ ਕੋਰਸ ਨੂੰ ਬੰਦ ਕਰਨ ਦੀ ਜ਼ਿੰਮੇਵਾਰੀ ਕਾਲਜ ਪ੍ਰਸ਼ਾਸਨ ਤੇ ਸਿੱਟ ਰਹੇ ਆ। ਕਹਿ ਰਹੇ ਵੀ ਕਾਲਜ ਨੇ ਪ੍ਰਾਈਵੇਟ ਟੀਚਰ ਨਹੀਂ ਭਰਤੀ ਕੀਤੇ, ਜਿਸ ਕਰਕੇ ਕਾਲ- ਜਿਹੜਾ ਇਹ ਕੋਰਸ ਸੈਲਫ ਫਾਈਨਾਂਸ ਹੋਇਆ। ਜਿਹਦਾ ਪਹਿਲਾ ਕਾਰਨ ਤਾਂ ਇਹ ਹੈ ਕਿ ਪੰਜਾਬ ਸਰਕਾਰ ਨੇ ਜਦੋਂ ਇਸ ਕੋਰਸ ਨੂੰ ਚਲਾਇਆ ਸੀ ਤਾਂ ਰਿਕੁਆਇਰਮੈਂਟ ਬਿਨਾਂ ਪੂਰੀ ਕੀਤੇ ਬਿਨਾਂ ਜਿਹੜਾ ਚਲਾਇਆ ਸੀਗਾ, ਕਿਉਂਕਿ ਇਹ ਚਲਾਉਣਾ ਹੀ ਨਹੀਂ ਚਾਹੁੰਦੇ ਸੀਗੇ। ਜਦੋਂ ਅ, ਪਿਛਲੀ ਸਰਕਾਰ ਨੇ ਇਸ ਕੋਰਸ ਨੂੰ ਬੰਦ ਕੀਤਾ ਸੀ ਤਾਂ ਉਦੋਂ ਬਹੁਤ ਲੰਮਾ ਸੰਘਰਸ਼ ਇੱਥੇ ਚੱਲਿਆ, ਪ੍ਰਿੰਸੀਪਲ ਦਫ਼ਤਰ ਦੇ ਬਾਹਰ ਭੁੱਖ ਹੜਤਾਲ ਵੀ ਚੱਲੀ, ਜਿਹਦੇ ਵਿੱਚ ਐਮਐਲਏ ਜਿਹੜੇ ਮੌਜੂਦਾ ਐਮਐਲਏ ਨੇ ਗੁਰਦਿੱਤ ਸਿੰਘ ਸੇਖੋਂ, ਆਪ ਭੁੱਖ ਹੜਤਾਲ ਤੇ ਬੈਠਦੇ ਰਹੇ ਉਹਦੇ ਵਿੱਚ, ਤੇ ਉਹਨਾਂ ਨੇ ਵਾਅਦਾ ਕੀਤਾ ਸੀ ਕਿ ਜਦੋਂ ਉਹਨਾਂ ਦੀ ਸਰਕਾਰ ਆ ਜਾਂਦੀ ਆ ਤਾਂ ਕਿਸੇ ਨੂੰ ਧਰਨੇ ਤੇ ਬੈਠਣ ਦੀ ਲੋੜ ਨਹੀਂ ਹੋਊਗੀ ਤੇ ਐਗਰੀਕਲਚਰ ਨੂੰ ਪਹਿਲ ਦੇ ਆਧਾਰ ਤੇ ਚਲਾਉਣਗੇ। ਜਦੋਂ ਉਹਨਾਂ ਦੀ ਸਰਕਾਰ ਆਈ ਤੇ ਇਹਨਾਂ ਤੇ ਬਹੁਤ ਪ੍ਰੈਸ਼ਰ ਸੀਗਾ ਵੀ ਇਹ ਆਪ ਜਿਹੜੇ ਧਰਨੇ ਤੇ ਬੈਠਦੇ ਰਹੇ ਉਸ ਕੋਰਸ ਨੂੰ ਚਲਾਉਣ, ਤੇ ਇਹਨਾਂ ਨੇ ਕੋਰਸ ਨੂੰ ਚਲਾਇਆ, ਪਰ ਉਹਦੀ ਰਿਕੁਆਇਰਮੈਂਟ ਬਿਨਾਂ ਕੀਤੇ ਚਲਾਇਆ। ਇੱਕ ਅ, ਅ, ਲੂਲੀ ਲੰਗੜੀ ਐਗਰੀਕਲਚਰ ਨੂੰ ਜਿਹੜਾ ਇੱਕ ਵਾਰੀ ਬਹਾਲ ਕੀਤਾ ਤੇ ਉਸ ਐਗਰੀਕਲਚਰ ਨੂੰ ਜਿਹੜੇ ਚਲਾਉਣ ਦੀ ਬਣਦੀ ਰਿਕੁਆਇਰਮੈਂਟ ਸੀ, ਉਹ ਨਾ ਪੂਰੀਆਂ ਹੋਣ ਕਰਕੇ ਇਹਨਾਂ ਨੇ ਦੁਬਾਰਾ ਤੋਂ ਜਿਹੜਾ ਐਗਰੀਕਲਚਰ ਨੂੰ ਜਿਹੜਾ ਬੰਦ ਕਰਨ ਦੀ ਜਿਹੜੀ ਉਹ ਫੈਸਲਾ ਕਰ ਲਿਆ। ਸਰਕਾਰ ਨੇ ਨੋਟਿਸ ਵੀ ਕੱਢਤਾ ਕਿ ਇਸ ਨੂੰ ਸੈਲਫ ਫਾਈਨਾਂਸ ਕੀਤਾ ਜਾਵੇ, ਜਿਹੜਾ ਕਿ ਬਿਲਕੁਲ ਨਜਾਇਜ਼ ਆ। ਜਿਹੜੀ ਅੱਜ ਬਾਰਾਂ ਤੇਰਾਂ ਹਜ਼ਾਰ ਰੁਪਏ ਸਾਲ ਦੀ ਫੀਸ ਲੈ ਕੇ ਵਿਦਿਆਰਥੀ ਉੱਥੇ ਪੜ੍ਹਾਈ ਕਰ ਰਹੇ ਸੀਗੇ, ਹੁਣ ਉਹ ਸੱਠ ਪਰਸੈਂਟ ਫੀਸਾਂ 'ਚ ਵਾਧਾ ਕਰਕੇ ਉਹਨਾਂ ਦੀ ਫੀਸ ਕੁਛ ਅੱਸੀ ਹਜ਼ਾਰ ਦੇ ਕਰੀਬ ਜਿਹੜੀ ਉਹ ਤੈਅ ਕੀਤੀ ਜਾਊਗੀ। ਇਹ ਜਿਹੜਾ ਬਿਲਕੁਲ ਵਿਦਿਆਰਥੀਆਂ ਤੋਂ ਪੜ੍ਹਾਈ ਖੋਹਣ ਦਾ ਮਾਮਲਾ ਤੇ ਨਾਲ ਦੀ ਨਾਲ ਜਿਹੜਾ ਬੀਐਸਸੀ ਐਗਰੀਕਲਚਰ ਦਾ ਮਾਮਲਾ ਖੇਤੀਬਾੜੀ ਦੇ ਸੈਕਟਰ ਨਾਲ ਜੁੜਿਆ ਹੋਇਆ, ਕਿਉਂਕਿ ਪੰਜਾਬ ਦਾ ਖੇਤੀਬਾੜੀ ਸੰਕ- ਅ, ਜਿਹੜਾ ਸੰਕਟ ਉਹ ਬਹੁਤ ਜ਼ਿਆਦਾ ਡੂੰਘਾ ਜਾ ਰਿਹਾ। ਸੈਕਟਰ ਦਾ ਹਾਲਤ ਇੰਨੀ ਮਾੜੀ ਆ ਕਿ ਪੰਜਾਬ ਦੇ ਲੋਕਾਂ ਤੇ ਕਰਜ਼ਾ ਜਿਹੜਾ ਬਹੁਤ ਅ, ਵੱਡੀ ਪੱਧਰ ਤੇ ਕਰਜ਼ੇ 'ਚ ਨੇ ਤੇ ਖੁਦਕੁਸ਼ੀਆਂ ਹਰ ਰੋਜ਼ ਹੀ ਕਿਸਾਨ ਮਜ਼ਦੂਰ ਖੁਦਕੁਸ਼ੀਆਂ ਕਰ ਰਹੇ ਨੇ।
ਇਸ ਸੈਕਟਰ ਸੈਕਟਰ ਨੂੰ ਜੇ ਅਗਰ ਸਹੀ ਦਿਸ਼ਾ ਵੱਲ ਲੈ ਕੇ ਜਾਣਾ, ਜੇ ਸੈਕਟਰ ਦਾ ਵਿਕਾਸ ਕਰਨਾ ਖੇਤੀਬਾੜੀ ਸੈਕਟਰ ਦਾ, ਤੇ ਇਹਦੇ ਲਈ ਜ਼ਰੂਰੀ ਸੀ ਕਿ ਪੰਜਾਬ ਦੀ ਐਗਰੀਕਲਚਰ ਦੀ ਪੜ੍ਹਾਈ ਆ ਜਿਹੜੀ, ਉਹਦੇ ਤੇ ਜਿਹੜੀ ਸਰਕਾਰ ਧਿਆਨ ਦਿੰਦੀ। ਵੱਡੀ ਗਿਣਤੀ ਵਿੱਚ ਜਿਹੜੀ ਇੱਥੇ, ਕਿਉਂਕਿ ਸੱਠ ਸੀਟਾਂ ਹੀ ਇਸ ਐਗਰੀਕਲਚਰ ਦੀ ਪੜ੍ਹਾਈ 'ਚ ਹੈਗੀਆਂ, ਇਹ ਸੀਟਾਂ ਦੀ ਗਿਣਤੀ ਵਧਾਈ ਜਾਂਦੀ ਤੇ ਨਾਲ ਦੀ ਨਾਲ ਹੋਰ ਕਾਲਜਾਂ 'ਚ ਵੀ ਸਰਕਾਰ ਨੂੰ ਖੇਤੀਬਾੜੀ ਦੀ ਪੜ੍ਹਾਈ ਸ਼ੁਰੂ ਕਰਾਉਣੀ ਚਾਹੀਦੀ ਸੀ, ਜ਼ਰੂਰਤਾਂ ਪੂਰੀਆਂ ਕਰਨੀਆਂ ਚਾਹੀਦੀਆਂ ਸੀ, ਐਗਰੀਕਲਚਰ ਲਈ ਲੈਬ ਦਾ ਇੰਤਜ਼ਾਮ ਕਰਨਾ ਚਾਹੀਦਾ ਸੀ। ਉਹ ਠੀਕ ਨਾ ਠੀਕ ਕਰਨ ਦੀ ਬਜਾਏ ਜਿਹੜੀ ਐਗਰੀਕਲਚਰ ਦੀ ਪੜ੍ਹਾਈ ਨੂੰ ਖਤਮ ਕਰ ਰਹੇ ਆ। ਇਹ ਇਹਦਾ ਨੁਕਸਾਨ ਇਹ ਹੋਊਗਾ ਕਿ ਜਿਹੜੇ ਸੈਲਫ ਫਾਈਨਾਂਸ ਕੋਰਸ ਨੂੰ ਲੋਕ, ਜਿਹੜੇ ਆਮ ਲੋਕ ਆ, ਉਹ ਅਫੋਰਡ ਨਹੀਂ ਕਰ ਸਕਣਗੇ ਤੇ ਖੇਤੀਬਾੜੀ ਦਾ ਜਿਹੜਾ ਸੰਕਟ ਆ ਉਹਨੂੰ ਵਿਦਿਆਰਥੀ ਨਹੀਂ ਹੋਣਗੇ ਤਾਂ ਨਜਿੱਠਿਆ ਨਹੀਂ ਜਾ ਸਕਦਾ, ਕਿਉਂਕਿ ਜਿੰਨਾ ਵਿਦਿਆਰਥੀ ਨੇ ਖੋਜ ਕਰਕੇ ਇੱਥੇ ਚੰਗੇ ਬੀਜ ਪੈਦਾ ਕਰਨੇ ਆ, ਚੰਗੀਆਂ ਫਸਲਾਂ ਦੀ ਜਿਹੜੀ ਕਾਢ ਕੱਢਣੀ ਹੈ, ਝਾੜ ਵਧਾਉਣ ਦੀ ਜਿਹੜੀ ਉਹ ਖੋਜ ਕਰਨੀ ਆ, ਉਹ ਤਾਂ ਹੀ ਹੋ ਸਕਦਾ ਅਗਰ ਐਗਰੀਕਲਚਰ ਦੀ ਪੜ੍ਹਾਈ ਸਰਕਾਰੀ ਹੋਊ।
ਜਿਸ ਤਰ੍ਹਾਂ ਸਵੇਰ ਤੋਂ ਧਰਨਾ ਚੱਲ ਰਿਹਾ ਤੁਹਾਡਾ, ਹੁਣ ਤੱਕ ਵਿਧਾਇਕ ਜਾਂ ਉਹਨਾਂ ਦੇ ਕੋਈ ਹੋਰ ਅਧਿਕਾਰੀ ਤੁਹਾਨੂੰ ਮਿਲ ਕੇ ਗਏ?
ਜਦੋਂ ਅਸੀਂ ਧਰਨੇ ਦੀ ਸ਼ੁਰੂਆਤ ਕੀਤੀ ਤਾਂ ਐਮ ਐਲ ਏ ਸਾਹਿਬ ਆਪਦੀ ਕੋਠੀ ਤੋਂ ਬਾਹਰ ਆਏ ਤੇ ਉਹਨਾਂ ਨੇ ਗੁੰਡੇ ਵਾਲੇ ਰਵੱਈਏ ਵਿੱਚ ਗੱਲ ਕੀਤੀ ਤੇ ਉਹ ਇੱਕ ਡਰਾਉਣ ਧਮਕਾਉਣ ਵਾਲੇ ਦੇ ਲਹਿਜੇ ਨਾਲ ਉਹਨਾਂ ਨੇ ਵਿਦਿਆਰਥੀਆਂ ਨਾਲ ਗੱਲ ਕੀਤੀ ਕਿ ਤੁਸੀਂ ਆਪਦੇ ਕਾਲਜ ਜਾਓ, ਮੈਂ ਉੱਥੇ ਪ੍ਰਿੰਸੀਪਲ ਨਾਲ ਗੱਲ ਕਰੂੰਗਾ। ਵੀ ਜਦੋਂ ਇੰਨੇ ਲੰਮੇ ਸਮੇਂ ਤੋਂ ਐਡਮਿਸ਼ਨਾਂ ਹੋਲਡ ਤੇ ਨੇ, ਉਦੋਂ ਤੁਸੀਂ ਇਸ ਮਾਮਲੇ ਨੂੰ ਹੱਲ ਨਹੀਂ ਕੀਤਾ ਤੇ ਜਦੋਂ ਅੱਜ ਧਰਨਾ ਧਰਨਾ ਸ਼ੁਰੂ ਹੋ ਗਿਆ, ਉਦੋਂ ਤੁਸੀਂ ਡਰਾਉਣ ਧਮਕਾਉਣ ਵਾਲੇ ਲਹਿਜੇ ਤੇ ਵਿਦਿਆਰਥੀ ਨੂੰ ਕਹਿ ਰਹੇ ਆ, ਜਿਹੜੇ ਤੁਹਾਡੇ ਗੇਟ ਤੇ ਆ ਕੇ ਤੁਹਾਡੇ ਨਾਲ ਗੱਲ ਕਰ ਰਹੇ ਆ, ਵੀ ਤੁਸੀਂ ਕਾਲਜ ਜਾਓ, ਮੈਂ ਉੱਥੇ ਜਾ ਉੱਥੇ ਜਾ ਕੇ ਗੱਲ ਕਰੂੰਗਾ। ਜੇ ਵਿਦਿਆਰਥੀ ਤੁਹਾਡੇ ਗੇਟ ਤੇ ਮਾਮਲਾ ਲੈ ਕੇ ਆਏ ਆ, ਉਹਨਾਂ ਨਾਲ ਗੱਲ ਕਰੋ। ਜਿਹੜਾ ਮੰਗ ਪੱਤਰ ਇੰਨੇ ਦਿਨਾਂ ਪਹਿਲਾਂ ਤੁਹਾਡੇ ਕੋਲ ਚਲਾ ਗਿਆ, ਜਿਹੜੇ ਲਗਾਤਾਰ ਕਾਲਜ ਪ੍ਰਸ਼ਾਸਨ ਵੀ ਉਹਨਾਂ ਨਾਲ ਰਾਬਤੇ 'ਚ ਨੇ, ਇੰਨੇ ਸਮੇਂ ਦੀ ਜਿਹੜੀ ਇਹ ਸਮੱਸਿਆ ਨੂੰ ਹੱਲ ਨਹੀਂ ਕੀਤਾ ਜਾ ਰਿਹਾ ਤੇ ਅੱਜ ਜਦੋਂ ਵਿਦਿਆਰਥੀ ਆਏ ਤੇ ਉਹਨਾਂ ਨੂੰ ਡਰਾ ਧਮਕਾ ਕੇ ਜਿਹੜਾ ਵਾਪਸ ਕਾਲਜ ਜਾਣ ਦੀ ਗੱਲ ਜਿਹੜਾ ਉਹ ਕਰ ਰਹੇ ਸੀਗੇ ਤੇ ਨਾਲ ਦੀ ਨਾਲ ਉਹ ਸਿੱਧਾ ਸਿੱਧਾ ਇਸ ਜ਼ਿੰਮੇਵਾਰੀ ਤੋਂ ਭੱਜ ਰਹੇ ਕਿ ਸਰਕਾਰ ਸਰਕਾਰੀ ਤੌਰ ਤੇ ਜਿਹੜਾ ਉੱਥੇ ਪ੍ਰੋਫੈਸਰਾਂ ਦੀ ਭਰਤੀ ਨਹੀਂ ਕਰਨਾ ਚਾਹੁੰਦੀ। ਉਹ ਸਿੱਧਾ ਸਿੱਧਾ ਇਹ ਕਰਕੇ ਪ੍ਰਿੰਸੀਪਲ ਜਿਹੜਾ ਕਾਲਜ 'ਚ ਭਰਤੀ ਕਰੇ, ਜਿਹੜਾ ਕਿ ਸੈਲਫ ਫਾਈਨਾਂਸ ਦੇ ਤਹਿਤ ਹੀ ਹੋ ਸਕਦਾ ਜੇ ਪ੍ਰਾਈਵੇਟ ਭਰਤੀ ਹੋਊਗੀ।
ਜੇਕਰ ਅੱਜ ਤੁਹਾਡੀ ਸੁਣਵਾਈ ਨਹੀਂ ਹੁੰਦੀ ਤਾਂ ਇਸ ਤੋਂ ਅਗਲਾ ਐਕਸ਼ਨ ਕੀ ਹੈ?
ਅਸੀਂ ਆਉਣ ਵਾਲੇ ਸਮੇਂ ਵਿੱਚ ਇਸ ਸੰਘਰਸ਼ ਨੂੰ ਜਿਹੜਾ ਲੰਮਾ ਲੰਮਾ ਲੈ ਕੇ ਜਾਵਾਂਗੇ। ਅਸੀਂ ਕੱਲ੍ਹ ਨੂੰ ਜਿਹੜਾ ਮੀਟਿੰਗ ਕਰਕੇ ਇਸ ਸੰਘਰਸ਼ ਦੀ ਅਗਲੀ ਰੂਪਰੇਖਾ ਉਲੀਕਾਂਗੇ, ਇਸ ਸੰਘਰਸ਼ ਨੂੰ ਇਹ ਵੱਡਾ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਲੋੜ ਪਈ ਤਾਂ ਅਸੀਂ ਇਲਾਕੇ ਦੀਆਂ ਜਿੰਨੀਆਂ ਵੀ ਕਿਸਾਨ ਮਜ਼ਦੂਰ ਮੁਲਾਜ਼ਮ ਜਥੇਬੰਦੀਆਂ ਨੇ, ਉਹ ਉਹਨਾਂ ਨੂੰ ਇਸ ਸੰਘਰਸ਼ ਵਿੱਚ ਸ਼ਾਮਲ ਕਰਾਉਣ ਦੀ ਕੋਸ਼ਿਸ਼ ਕਰਾਂਗੇ।
ਐਗਰੀਕਲਚਰ ਦੀ ਕਲਾਸਾਂ ਪਿਛਲੇ ਦਿਨ ਸ਼ੁਰੂ ਵੀ ਹੋਈਆਂ ਸੀਗੀਆਂ।
ਪਿਛਲੇ ਸਾਲ ਐਗਰੀਕਲਚਰ ਦੁਬਾਰਾ ਚਲਾਈ ਗਈ ਸੀ। ਉਹਦਾ ਕਾਰਨ ਇਹ ਸੀ ਕਿ ਐਮ ਐਲ ਏ ਸਾਹਿਬ ਦੀ ਉਹ ਗੱਲ ਦੀ ਹੱਡੀ ਬਣਿਆ ਹੋਇਆ ਸੀ, ਕਿਉਂਕਿ ਉਹਨਾਂ ਨੇ ਆਪ ਜਿਹੜਾ ਭੁੱਖ ਹੜਤਾਲ ਤੇ ਬੈਠ ਕੇ ਜਿਹੜਾ ਇਸ ਇੱਥੇ ਰਾਜਨੀਤੀ ਕੀਤੀ ਤੇ ਜਦੋਂ ਉਹਨਾਂ ਤੇ ਪ੍ਰੈਸ਼ਰ ਸੀਗਾ ਵੀ ਜਿਹੜੇ ਜਿਹਦੇ ਤੇ ਤੁਸੀਂ ਆਪ ਅੰਦੋਲਨ ਕਰਦੇ ਰਹੇ, ਜਿਹੜੇ ਮਾਮਲੇ ਤੇ ਤੁਸੀਂ ਇੱਥੇ ਰਾਜਨੀਤੀ ਕੀਤੀ ਇਲਾਕੇ 'ਚ, ਉਹੀ ਮਾਮਲੇ ਤੇ ਤੁਸੀਂ ਜੇ ਉਹ ਐਗਰੀਕਲਚਰ ਨਾ ਚਲਾਉਂਦੇ ਤਾਂ ਉਹਨਾਂ ਨੂੰ ਵਿਰੋਧ ਦਾ ਸਾਹਮਣਾ ਸ਼ੁਰੂਆਤ ਤੋਂ ਕਰਨਾ ਪੈਂਦਾ। ਇਸ ਕਰਕੇ ਉਹਨਾਂ ਨੇ ਐਗਰੀਕਲਚਰ ਚਲਾਈ, ਪਰ ਉਹਨਾਂ ਨੇ ਜ਼ਰੂਰਤਾਂ ਪੂਰੀਆਂ ਕੀਤੇ ਬਿਨਾਂ, ਕੋਰਸ ਦੀਆਂ ਜਿਹੜੀਆਂ ਜ਼ਰੂਰੀ ਸ਼ਰਤਾਂ ਸੀਗੀਆਂ ਸਰਕਾਰ ਨੇ ਉਹ ਪੂਰੀਆਂ ਕੀਤੇ ਬਿਨਾਂ ਉਹ ਕੋਰਸ ਚਲਾਇਆ ਸੀ।
ਕੀ ਕਾਰਨ ਮੰਨਦੇ ਹੋ ਵੀ ਕਿਉਂ ਦੁਬਾਰਾ ਇਹ ਬੰਦ ਕਰਨ ਦੀ ਨੌਬਤ ਆਈ?
ਕਿਉਂਕਿ ਸਰਕਾਰ ਸਰਕਾਰੀ ਕਾਲਜਾਂ ਨੂੰ ਚਲਾਉਣਾ ਨਹੀਂ ਚਾਹੁੰਦੀ ਹੈ, ਨਾ ਉੱਥੇ ਰੁਜ਼ਗਾਰ ਦੇਣਾ ਚਾਹੁੰਦੀ ਹੈ, ਕਿਉਂਕਿ ਵੱਡਾ ਕਾਰਨ ਇੱਥੇ ਜਿਹੜਾ ਕੋਰਸ ਬੰਦ ਹੋਣ ਦਾ ਕਾਰਨ ਇਹ ਹੈ ਕਿ ਉੱਥੇ ਪੋਸਟਾਂ ਖਾਲੀ ਪਈਆਂ, ਸਰਕਾਰ ਉਹ ਪੋਸਟਾਂ ਨੂੰ ਭਰ ਰਹੀ। ਸਰਕਾਰ ਨੌਕਰੀ ਉੱਥੇ ਕੁਛ ਬੇਰੁਜ਼ਗਾਰਾਂ ਨੂੰ ਨੌਕਰੀ ਦੇ ਦੇ, ਉੱਥੇ ਰੁਜ਼ਗਾਰ ਵੀ ਪੂਰਾ ਹੋ ਜਾਊਗਾ ਤੇ ਨਾਲ ਦੀ ਨਾਲ ਜਿਹੜਾ ਇੱਥੇ ਜਿਹੜਾ ਸੈਲਫ ਫਾਈਨਾਂਸ ਕਰਨ ਦੀ ਨੌਬਤ ਨਹੀਂ ਆਊਗੀ, ਕਿਉਂਕਿ ਸਰਕਾਰ ਹੀ ਪੋਸਟਾਂ ਕੱਢ ਸਕਦੀ। ਸਰਕਾਰੀ ਕਾਲਜ ਵਿੱਚ ਭਰਤੀ ਦੀ ਜ਼ਿੰਮੇਵਾਰੀ ਸਰਕਾਰ ਦੀ ਆ ਤੇ ਸਰਕਾਰ ਜੇ ਆਪਦੀ ਜ਼ਿੰਮੇਵਾਰੀ ਤੋਂ ਭੱਜੂਗੀ ਤਾਂ ਉਹਨਾਂ ਨੂੰ ਜਿਹੜਾ ਸੈਲਫ ਫਾਈਨਾਂਸ ਕਰਨ ਦੀ ਜਿਹੜੀ ਉਹ ਪ੍ਰੈਸ਼ਰ ਪਾਇਆ ਜਾਊਗਾ।
ਸਰ, ਮੇਰਾ ਨਾਮ ਰਜਨੀ ਹੈ ਜੀ, ਬੀਐਸਸੀ ਐਗਰੀਕਲਚਰ ਸਟੂਡੈਂਟ ਅਸੀਂ ਤੇ ਇੱਥੇ ਅਸੀਂ ਇੱਕ ਪ੍ਰੋਟੈਸਟ ਤੇ ਬੈਠੇ ਹੋਏ ਹਾਂ ਕਿਉਂਕਿ ਅਸੀਂ ਆਪਦੇ ਫਿਊਚਰ ਨੂੰ ਬਚਾਉਣਾ ਹੈ।
ਹੂੰ ਹੂੰ
ਅਸਲ 'ਚ ਸਰਕਾਰ ਸਾਡਾ ਕੋਰਸ ਹੀ ਖਤਮ ਕਰ ਦੇਣਾ ਚਾਹੁੰਦੀ ਆ, ਮਤਲਬ ਉਹ ਚਾਹੁੰਦੀ ਆ ਕਿ ਕੋਰਸ ਨੂੰ ਸੈਲਫ ਫਾਈਨੈਂਸ ਕਰ ਦਿੱਤਾ ਜਾਵੇ, ਜੋ ਕਿ ਜਿਹਦੇ ਅਕੋਰਡਿੰਗ ਕੀ ਆ ਕਿ ਸਾਡੀ ਜਿਹੜੀ ਫੀਸ ਆ ਉਹਦੇ ਵਿੱਚ ਸੱਠ ਪਰਸੈਂਟ ਦਾ ਵਾਧਾ ਕਰ ਦਿੱਤਾ ਜਾਊਗਾ, ਜਿਹਦੇ ਨਾਲ ਕਿ ਸਾਡੇ ਸਟੂਡੈਂਟਸ ਦਾ ਹੀ ਨੁਕਸਾਨ ਆ, ਕਿਉਂਕਿ ਬਹੁਤ ਕਿਉਂਕਿ ਇਹ ਕੋਰਸ ਕਾਫੀ ਟਾਈਮ ਬਾਅਦ ਬਰਜਿੰਦਰਾ ਕਾਲਜ 'ਚ ਵਾਪਸ ਆਇਆ ਸੀ।
ਹੂੰ
ਕਮ ਸੇ ਕਮ ਚਾਰ ਸਾਲ ਦੇ ਸੰਘਰਸ਼ ਤੋਂ ਬਾਅਦ ਕਿਤੇ ਜਾ ਕੇ ਕੋਰਸ ਵਾਪਸ ਆਇਆ ਸੀਗਾ। ਹੁਣ ਸਰਕਾਰ ਤੋਂ ਪਤਾ ਨਹੀਂ ਕਿਉਂ ਬੈਲੈਂਸ ਨਹੀਂ ਮੇਨਟੇਨ ਹੋ ਰਿਹਾ ਕਿ ਕੀ ਕਰਨਾ, ਉਹ ਇਸ ਕੋਰਸ ਨੂੰ ਸੈਲਫ ਫਾਈਨੈਂਸ ਕਰ ਦੇਣਾ ਚਾਹੁੰਦੀ ਹੈ, ਜਿਹਦੇ ਹਿਸਾਬ ਨਾਲ ਕਿ ਅਸੀਂ ਇਸ ਕੋਰਸ ਨੂੰ ਫਿਰ ਅਫੋਰਡ ਨਹੀਂ ਕਰ ਪਾਵਾਂਗੇ।
ਹੂੰ ਕੀ ਕਾਰਨ ਮੰਨਦੇ ਹੋ, ਕਿਉਂ ਮਤਲਬ ਵੀ ਇੱਦਾਂ ਹੋ ਰਿਹਾ?
ਸਰਕਾਰ ਕਹਿੰਦੀ ਕਿ ਸਾਡੀਆਂ ਉਹ ਜਿਹੜੀਆਂ ਅਸੀਂ ਕਹੀਆਂ ਸੀਗਾ ਸਾਰਾ ਪ੍ਰੋਟੋਕੋਲ ਪੂਰਾ ਨਹੀਂ ਕੀਤਾ ਗਿਆ, ਕਹਿੰਦੇ ਬੈਲੈਂਸ ਨਹੀਂ ਮੇਨਟੇਨ ਕਰ ਰਿਹਾ ਕਾਲਜ। ਉਹਨਾਂ ਦੇ ਹਿਸਾਬ ਨਾਲ ਕਿ ਵੀ ਲੈਬਸ ਵਗੈਰਾ ਦਾ ਕੰਮ ਨਹੀਂ ਤੁਹਾਡਾ ਕੰਪਲੀਟ ਹੈਗਾ। ਸਰ, ਜਿਹੜੇ ਲੈਬਸ ਵਗੈਰਾ ਦਾ ਜਿਹੜਾ ਵੀ ਉਹਦਾ ਇਨਫਰਾਸਟਰਕਚਰ ਆ, ਹੈ ਨਾ, ਸਾਰਾ ਕੁਛ ਉਹ ਸਾਰਾ ਮੈਪ ਵਗੈਰਾ ਤਿਆਰ ਕਰਕੇ ਕਾਲਜ ਵੱਲੋਂ ਦਿੱਤਾ ਹੋਇਆ, ਪਰ ਸਰਕਾਰ ਵੱਲੋਂ ਉਹਦੇ ਫੰਡਸ ਨਹੀਂ ਆ ਰਹੇ, ਜਿਹਦੇ ਵਿੱਚ ਕਿ ਕਾਲਜ ਕੁਛ ਨਹੀਂ ਕਰ ਸਕਦਾ ਗਾ। ਪਰ ਇਹਦੇ ਵਿੱਚ ਗੌਰਮੈਂਟ ਕਾਲਜ ਦੀ ਗਲਤੀ ਮੰਨਦੀ ਹੈ। ਜਿਹਦੇ
ਕਿਸੇ ਨੂੰ ਮਿਲੇ ਹੋ ਹੁਣ ਤੱਕ?
ਸਰ, ਹੁਣ ਤੱਕ ਜੀ ਐਮ ਐਲ ਏ ਸਾਹਿਬ ਹੀ ਆਏ ਸੀਗੇ ਸਾਡੇ ਨਾਲ। ਸਾਨੂੰ ਇਹ ਸੀਗਾ ਕਿ ਚਲੋ ਗੱਲਬਾਤ ਕਰ ਲਈਏ, ਕਿਉਂਕਿ ਇੱਕ ਵਾਰ ਸਿਰਫ ਅਸੀਂ ਇੱਕ ਹਲਕੀ ਜਿਹੀ ਚੇਤਾਵਨੀ ਦੇਣਾ ਚਾਹੁੰਦੇ ਸੀਗੇ ਉਹਨਾਂ ਨੂੰ, ਕਿਉਂਕਿ ਅਸੀਂ ਅਗਲੀ ਵਾਰ ਇਸ ਚੀਜ਼ ਨੂੰ ਵੱਡੇ ਪੱਧਰ 'ਤੇ ਕਰਾਂਗੇ।
ਹੂੰ
ਅਤੇ ਅਸੀਂ ਐਮ ਐਲ ਏ ਸਾਹਿਬ ਮੂਹਰੇ ਆਪਦੀ ਗੱਲ ਰੱਖੀ ਅਤੇ ਉਹਨਾਂ ਦਾ ਰਵੱਈਆ ਬਿਲਕੁਲ ਨਹੀਂ ਸਹੀ ਸੀਗਾ, ਗੁੰਡਾਗਰਦੀ 'ਤੇ ਉਤਰੇ ਹੋਏ ਸੀ ਉਹ ਤਾਂ ਉਹ ਤਾਂ ਸਾਨੂੰ ਅਸਲ ਵਿੱਚ ਡਰਾ ਧਮਕਾ ਕੇ ਵਾਪਸ ਦੇਣਾ ਚਾਹੁੰਦੇ ਸੀ।
ਕੀ ਕਿਹਾ ਉਹਨਾਂ ਨੇ ਇਹੋ ਜਿਹਾ ਤੁਹਾਨੂੰ?
ਅਸੀਂ ਉਹਨਾਂ ਨੂੰ ਕਿਹਾ ਕਿ ਵੀ ਸਾਡਾ ਇਹ ਮੈਟਰ ਹੈ, ਇਹਨੂੰ ਹੱਲ ਕਰੋ, ਤਾਂ ਉਹ ਅਸੀਂ ਉਹਨਾਂ ਨੂੰ ਇਹ ਵੀ ਕਿਹਾ ਕਿ ਅਸੀਂ ਮੰਗ ਪੱਤਰ ਦਿੱਤਾ ਹੋਇਆ। ਸਾਨੂੰ ਕਹਿੰਦੇ ਤੁਸੀਂ ਇੱਥੇ ਕਿਉਂ ਆਏ ਹੋ, ਤੁਹਾਨੂੰ ਬੜਾ ਪਤਾ ਹੈ, ਤੁਸੀਂ ਕਾਲਜ ਵਾਪਸ ਚਲੋ, ਅਸੀਂ ਕਾਲਜ 'ਚ ਹੀ ਗੱਲ ਕਰਾਂਗੇ। ਅਸੀਂ ਆਖਿਆ ਸਰ, ਤੁਸੀਂ ਉਸ ਟਾਈਮ ਵੀ ਤਾਂ ਕਾਲਜ ਜਾ ਕੇ ਗੱਲ ਕਰ ਸਕਦੇ ਸੀ ਜਦੋਂ ਮੰਗ ਪੱਤਰ ਦਿੱਤਾ ਹੋਇਆ ਸੀਗਾ। ਹੁਣ ਅਸੀਂ ਜਦੋਂ ਇੱਥੇ ਆਏ ਹਾਂ ਤਾਂ ਹੁਣ ਉਹ ਕਹਿੰਦੇ ਕਿ ਹਾਂ ਹੁਣ ਮੈਂ ਤੁਹਾਡੇ ਕਾਲਜ ਜਾਊਂਗਾ। ਤੁਸੀਂ ਪਹਿਲਾਂ ਹੀ ਚਲੇ ਜਾਂਦੇ, ਇੰਨੇ ਟਾਈਮ ਦੀ ਨਹੀਂ ਸਾਡੀ ਜਿਹੜੀ ਗੱਲ ਸੁਣੀ ਗਈ, ਹੁਣ ਉਹ ਕਿਵੇਂ ਸੁਣਨਗੇ?
ਉਮੀਦ ਹੈ?
ਕੁਛ ਕਹਿ ਨਹੀਂ ਸਕਦੇ।
ਸਰ, ਮੇਰਾ ਬੀ ਐਸ ਮੇਰਾ ਅੰਮ੍ਰਿਤਪਾਲ ਸਿੰਘ ਨਾਮ ਹੈ।
ਹੂੰ ਕਿਹੜੀ ਕਲਾਸ ਦੀ ਸਟੱਡੀ ਹੈ ਤੁਹਾਡੀ?
ਜੀ, ਅਸੀਂ ਸਰਕਾਰੀ ਬਰਜਿੰਦਰਾ ਕਾਲਜ ਬੀਐਸਸੀ ਐਗਰੀਕਲਚਰ ਦੇ ਸਟੂਡੈਂਟ ਹਾਂ।
ਹੂੰ ਅੱਜ ਕੀ ਨੌਬਤ ਆਈ ਤੁਹਾਨੂੰ ਇੱਥੇ ਧਰਨਾ ਲਾਉਣ ਦੀ?
ਸਰ, ਦੋ ਹਜ਼ਾਰ ਅਠਾਰਾਂ ਦੇ ਜਿਹੜਾ ਬੈਚ ਸੀ, ਉਸ ਸਮੇਂ ਸਰਕਾਰ ਨੇ ਜਿਹੜੀ ਐਗਰੀਕਲਚਰ ਦੀ ਪੜ੍ਹਾਈ ਆ ਸਰਕਾਰੀ ਕਾਲਜ ਦੇ, ਸਰਕਾਰੀ ਬਰਜਿੰਦਰਾ ਕਾਲਜ ਦੇ ਵਿੱਚ, ਉਹ ਬੰਦ ਕਰ ਦਿੱਤੀ ਸੀ, ਕਿਉਂਕਿ ਜਿਹੜੀਆਂ ਰਿਕੁਆਇਰਮੈਂਟ ਸੀ ਉਹ ਪੂਰੀਆਂ ਨਹੀਂ ਕਰ ਸੀਗੀਆਂ।
ਹੂੰ
ਤੇ ਜਿਹੜਾ ਇਸ ਤੇ ਦੋ ਦੋ ਢਾਈ ਸਾਲ ਲਗਭਗ ਲੰਬਾ ਸੰਘਰਸ਼ ਚੱਲਿਆ ਸੀਗਾ। ਉਸ ਤੋਂ ਬਾਅਦ ਪਿਛਲੇ ਸਾਲ ਆ ਜਿਹੜੀ ਉਹ ਐਡਮਿਸ਼ਨ ਆ ਜਿਹੜਾ ਦੁਬਾਰਾ ਇਹਨੂੰ ਚਾਲੂ ਕੀਤਾ ਗਿਆ ਸੀਗਾ, ਪਰ ਹੁਣ ਫੇਰ ਇੱਕ ਸਾਲ ਬਾਅਦ ਜੋ ਸਾਡਾ ਸਾਡੇ ਬੈਚ ਦਾ ਇੱਕ ਸਾਲ ਲੰਘ ਚੁੱਕਾ, ਸਾਡਾ ਪਹਿਲੇ ਸਮੈਸਟਰ ਦਾ ਰਿਜ਼ਲਟ ਵੀ ਆ ਗਿਆ।
ਹੂੰ ਹੂੰ
ਤਾਂ ਉਸ ਤੋਂ ਬਾਅਦ ਇਹਨਾਂ ਨੇ ਫਿਰ ਜਿਹੜਾ ਇਹਨੂੰ ਬੰਦ ਕਰਨ ਦਾ ਜਿਹੜਾ ਨੋਟਿਸ ਜਾਰੀ ਕਰਤਾ, ਤੇ ਕਾਲਜ ਨੂੰ ਇਹਨਾਂ ਨੇ ਨੋਟਿਸ ਕੱਢਿਆ ਸੀਗਾ ਕਿ ਤੁਸੀਂ ਸੈਲਫ ਫਾਈਨਾਂਸ, ਮਤਲਬ ਕਿ ਆਪਦੇ ਖਰਚੇ ਤੇ ਬੱਚਿਆਂ ਤੋਂ ਜਿਹੜੀ ਫੀ, ਬੱਚਿਆਂ ਦੀਆਂ ਫੀਸਾਂ ਤੋਂ ਜਿੰਨਾ ਵੀ ਜਿਹੜਾ ਕੋਰਸ ਨੂੰ ਚਲਾਉਣ ਦਾ ਖਰਚਾ ਦਾ ਉਹ ਤੁਸੀਂ ਬੱਚਿਆਂ ਤੋਂ ਲਓ।
ਹੂੰ ਹੂੰ
ਤੇ ਉਸ ਦੇ ਵਿਰੁੱਧ ਜਿਹੜਾ ਅਸੀਂ ਇਹਨਾਂ ਦੇ ਐਮ ਐਲ ਏ ਸਾਹਿਬ ਆ ਗੁਰਦਿੱਤ ਸਿੰਘ ਸੇਖੋਂ, ਇਹਨਾਂ ਦੇ ਘਰ ਦੇ ਮੂਹਰੇ ਇਕੱਠੇ ਹੋਏ ਹਾਂ।
ਹੂੰ।
ਅੱਜ ਅਸੀਂ ਸਿਰਫ ਇੱਕ ਇਹਨਾਂ ਨੂੰ ਚੇਤਾਵਨੀ ਦੇਣ ਲਈ ਇਕੱਠੇ ਹੋਏ ਹਾਂ ਕਿ ਜੇ ਇਹਨਾਂ ਨੇ ਸਾਡੀ ਗੱਲ ਨਾ ਸੁਣੀ, ਸਾਡੀ ਜਿਹੜੀ ਪੜ੍ਹਾਈ ਆ ਉਹਨੂੰ ਪ੍ਰਾਈਵੇਟ ਹੋਣ ਤੋਂ ਨਾ ਰੋਕਿਆ, ਤਾਂ ਅਸੀਂ ਇਹਨਾਂ ਦਾ ਜਿਹੜਾ ਇੱਕ ਵੱਡਾ ਅੰਦੋਲਨ ਲੈ ਕੇ ਜਿਹੜਾ ਉੱਭਰਾਂਗੇ ਤੇ ਇਹਨਾਂ ਦੇ ਜਿਹੜਾ ਗਲੇ ਦੀ ਹੱਡੀ ਬਣਾਂਗੇ।
ਦੇਖੋ, ਅਹ ਪੰਜਾਬ ਦੀ ਸਰਕਾਰ ਬਣਨ ਸਾਰ ਅਸੀਂ ਪਿਛਲੇ ਸਾਲ ਜਿਹੜਾ ਬੀਐਸਸੀ ਐਗਰੀਕਲਚਰ ਸ਼ੁਰੂ ਕੀਤੀ ਸੀ, ਕੁਝ ਕੁ ਜਿਹੜੀਆਂ ਉਹਦੀਆਂ ਕਮੀਆਂ ਜਿਹੜੀਆਂ ਇਹਨਾਂ ਨੇ ਪੂਰੀਆਂ ਕਰਨੀਆਂ ਸੀ ਕਾਲਜ ਵਾਲਿਆਂ ਨੇ, ਉਹ ਪੂਰੀਆਂ ਨਹੀਂ ਕੀਤੀਆਂ ਸੀਗੀਆਂ। ਹੁਣ ਉਹ 'ਤੇ ਜ਼ੋਰ ਦੇ ਕੇ ਹੈਗਾ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਪਰ ਬਹੁਤ ਜਲਦੀ ਜਿਹੜਾ ਹੈਗਾ ਉਹਨੂੰ ਦੁਬਾਰਾ ਸ਼ੁਰੂ ਕਰਦੇ ਹਾਂ।